ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਮੇਰੇ YouTube ਚੈਨਲ ਤੇ Facebook ਪੇਜ ਪੰਜਾਬੀ ਵਾਲੇ ਪੰਜੀ ਤੇ ਤੁਹਾਡਾ ਸਾਰਿਆਂ ਦਾ ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੋਲਜ ਕਰੰਟ ਅਫੇਅਰ ਪੰਜਾਬੀ ਸਵਿਕਸ ਤੇ ਹਿਸਟਰੀ ਵਿਸ਼ਿਆਂ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ ਅੱਜ ਦੀ ਵੀਡੀਓ ਸਵਿਕਸ ਵਿਸ਼ਾ ਹੈ ਜੀ ਸੰਵਿਧਾਨ ਦੀ ਪ੍ਰਸਤਾਵਨਾ ਜਿਸ ਨਾਲ ਸੰਬੰਧਿਤ ਪ੍ਰਸ਼ਨ ਪੀਟਟ ਪੰਜਾਬ ਪੁਲਿਸ ਕੋਆਪਰੇਟਿਵ ਬੈਂਕ ਮਾਸਟਰ ਕੈਡਰ ਕਲਰਕ ਆਦ ਪ੍ਰੀਖਿਆਵਾਂ ਵਿੱਚ ਜੋ ਮਹੱਤਵਪੂਰਨ ਪ੍ਰਸ਼ਨ ਪੁੱਛੇ ਗਏ ਹਨ ਉਹਨਾਂ ਦੇ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਪਸਤਾਵਨਾ ਕੀ ਹੈ ਇਹ ਦੇਖਦੇ ਹਾਂ ਪਸਤਾਵਨਾ ਅਸੀਂ ਭਾਰਤ ਦੇ ਲੋਕ ਭਾਰਤ ਨੂੰ ਇੱਕ ਸੰਪੂਰਨ ਪ੍ਰਭੂਸਤਾ ਸੰਪੰਨ ਸਮਾਜਵਾਦੀ ਧਰਮ ਨਿਰਪੱਖ ਲੋਕਤੰਤਰੀ ਗਨਰਾਜ ਬਣਾਉਣ ਦਾ ਪਵਿੱਤਰ ਵਚਨ ਕਰਦੇ ਹਾਂ ਪਸਤਾਵਨਾ ਸ਼ੁਰੂ ਹੁੰਦੀ ਹੈ ਜੀ ਅਸੀਂ ਭਾਰਤ ਦੇ ਲੋਕ ਅਤੇ ਇਸ ਦੇ ਸਾਰੇ ਨਾਗਰਿਕਾਂ ਲਈ ਸਮਾਜਿਕ ਆਰਥਿਕ ਤੇ ਰਾਜਨੀਤਿਕ ਨ્યાਏ ਸੋਚਨ ਵਿਚਾਰਾਂ ਦੇ ਪ੍ਰਕਟਾਵੇ ਵਿਸ਼ਵਾਸਤਰਮ ਅਤੀ ਪੂਜਾਤੀ ਸਤੰਤਰਤਾ ਪਦਵੀ ਤੇ ਮੌਕੇ ਦੀ ਸਮਾਨਤਾ ਇਹ ਪ੍ਰਸਤਾਵਨਾ ਵਿੱਚ ਲਿਖੇ ਹੋਏ ਸ਼ਬਦ ਹਨ ਹਰ ਤਰ੍ਹਾਂ ਦੇ ਨ્યાਏ ਪ੍ਰਾਪਤ ਕਰਨ ਤੇ ਉਨ੍ਹਾਂ ਸਭ ਵਿੱਚ ਭਾਈਵੰਦੀ ਵਧਾਉਣ ਅਤੇ ਵਿਅਕਤੀ ਦਾ ਗੌਰਵ ਤੇ ਰਾਸ਼ਟਰ ਦੀ ਏਕਤਾ ਤੇ ਅਖੰਡਤਾ ਕਾਇਮ ਕਰਨ ਲਈ ਆਪਣੀ ਇਸ ਸੰਵਿਧਾਨ ਸਭਾ ਵਿੱਚ 26 ਨਵੰਬਰ 1949 ਦੇ ਦਿਨ ਇਸ ਸੰਵਿਧਾਨ ਨੂੰ ਅਦੀ ਨਿਮਤ ਅਤੇ ਆਤਮ ਅਰਪਿਤ ਕਰਦੇ ਹਾਂ। ਸੋ ਇਹ ਸੰਵਿਧਾਨ ਦੀ ਪ੍ਰਸਤਾਵਨਾ ਹੈ। ਹੋਣਾ ਸੰਵਿਧਾਨ ਦੀ ਪ੍ਰਸਤਾਵਨਾ ਦੇ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਪ੍ਰੀਖਿਆਵਾਂ ਵਿੱਚ ਕਿਵੇਂ ਪੁੱਛੇ ਜਾਂਦੇ ਹਨ? ਇਹਨਾਂ ਪ੍ਰਸ਼ਨਾਂ ਦੇ ਬਾਰੇ ਵਿਚਾਰ ਵਟਾਂਦਰਾ ਕਰਦੇ ਹਾਂ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਕਿਹੜੇ ਸ਼ਬਦ ਤੋਂ ਸ਼ੁਰੂ ਹੁੰਦੀ ਹੈ ਜੀ ਅਸੀਂ ਭਾਰਤ ਦੇ ਲੋਕ ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਦਾ ਆਧਾਰ 13 ਦਸੰਬਰ 1946 ਈਸਵੀ ਨੂੰ ਸੰਵਿਧਾਨ ਸਭਾ ਵਿੱਚ ਪੇਸ਼ ਕੀਤਾ ਇੱਕ ਉਦੇਸ਼ ਮਤਾ ਹੈ ਸੋ ਪ੍ਰਸਤਾਵਨਾ ਇੱਕ ਹਾਵਨ ਵਾਲੀ ਕੁ ਉਦੇਸ਼ ਮਤਾ ਹੈ ਜੋ ਸੰਵਿਧਾਨ ਸਭਾ ਵਿੱਚ 13 ਦਸੰਬਰ 1946 ਨੂੰ ਪੇਸ਼ ਕੀਤਾ ਗਿਆ। ਪ੍ਰਭੂ ਸਤਾ ਵਿੱਚ ਸਮਾਜਵਾਦੀ ਸ਼ਬਦ ਨੂੰ ਮੂਲ ਸੰਵਿਧਾਨ ਵਿੱਚ ਸ਼ਾਮਲ ਨਹੀਂ ਕੀਤਾ ਗਿਆ। 1976 ਵਿਧਾਨਿਕ ਸੋਧ ਐਕਟ 1976 ਦੁਆਰਾ ਪ੍ਰਸਤਾਵਨਾ ਵਿੱਚ ਸ਼ਾਮਲ ਕੀਤਾ ਗਿਆ। ਪ੍ਰਭੂ ਸਤਾ ਨਾ ਪੜ੍ਹ ਕੇ ਪਸਤਾਵਨਾ ਉਸ ਨੂੰ ਪੜਿਆ ਜਾਏ ਕਿ ਸਮਾਜਵਾਦੀ ਸ਼ਬਦ ਪਹਿਲਾਂ ਪਸਤਾਵਨਾ ਵਿੱਚ ਸ਼ਾਮਲ ਨਹੀਂ ਸੀ ਧਰਮ ਨਿਰਪੱਖ ਦਾ ਅਰਥ ਹੈ ਕਿ ਰਾਜ ਕਿਸੇ ਵੀ ਧਰਮ ਦੀ ਸਰਪ੍ਰਸਤੀ ਨਹੀਂ ਕਰੇਗਾ ਅਤੇ ਨਾ ਹੀ ਕਿਸੇ ਧਰਮ ਦੇ ਲੋਕਾਂ ਨਾਲ ਕੋਈ ਵਿਤਕਰਾ ਕਰੇਗਾ ਰਾਜ ਦਾ ਆਪਣਾ ਕੋਈ ਵੀ ਧਰਮ ਨਹੀਂ ਹੁੰਦਾ ਨਾ ਹੀ ਸਕੂਲਾਂ ਕਾਲਜਾਂ ਵਿੱਚ ਕਿਸੇ ਵੀ ਧਰਮ ਦੀ ਜੜੀ ਹੈ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਧਰਮ ਨਿਰਪੱਖ ਰਾਜ ਹੈ ਪ੍ਰਭੂ ਸਤਾ ਦਾ ਅਰਥ ਹੈ ਕਿ ਭਾਰਤ ਆਪਣੇ ਸਾਰੇ ਅੰਦਰੂਨੀ ਤੇ ਬਾਹਰੀ ਮਾਮਲਿਆਂ ਦੇ ਵਿੱਚ ਫੈਸਲੇ ਲੈਣ ਲਈ ਪੂਰੀ ਤਰ੍ਹਾਂ ਆਜ਼ਾਦ ਹੈ ਭਾਰਤ ਹਰ ਤਰ੍ਹਾਂ ਦੇ ਅੰਦਰੂਨੀ ਤੇ ਬਾਹਰੀ ਮਾਮਲਿਆਂ ਦੇ ਵਿੱਚ ਫੈਸਲੇ ਲੈਣ ਲਈ ਪੂਰੀ ਤਰ੍ਹਾਂ ਆਜ਼ਾਦ ਹੈ ਉਸ ਕੋਲ ਪ੍ਰਭੂ ਸਤਾ ਹੈ ਲੋਕਤੰਤਰ ਸ਼ਬਦ ਤੋਂ ਕੀ ਭਾਵ ਹੈ ਕਿ ਇੱਕ ਲੋਕਤੰਤਰ ਸਰਕਾਰ ਦੀ ਸਥਾਪਨਾ ਦੇ ਨਾਲ ਭਾਰਤ ਵਿੱਚ ਇੱਕ ਲੋਕਤੰਤਰ ਸਮਾਜ ਦੀ ਸਥਾਪਨਾ ਵੀ ਕੀਤੀ ਜਾਏਗੀ ਪਰਸਤਾਵਨਾ ਦੇ ਵਿੱਚ ਲੋਕਤੰਤਰ ਸਰਕਾਰ ਦੀ ਸਥਾਪਨਾ ਦੇ ਨਾਲ ਨਾਲ ਲੋਕਤੰਤਰ ਸਮਾਜ ਦੀ ਸਥਾਪਨਾ ਦੇ ਲਈ ਵੀ ਬਚਨਬਤ ਹੈ ਨਿਆਂ ਦਾ ਅਰਥ ਹੈ ਕਿ ਵਿਅਕਤੀ ਕਾਨੂੰਨ ਦੀ ਦ੍ਰਿਸ਼ਟੀ ਵਿੱਚ ਸਮਾਨ ਹੈ ਸਮਾਜਿਕ ਆਰਥਿਕ ਰਾਜਨੀਤਿਕ ਹਰ ਤਰ੍ਹਾਂ ਦਾ ਨਿਆਂ ਉਹਨਾਂ ਨੂੰ ਬਰਾਬਰ ਤੌਰ ਤੇ ਪ੍ਰਾਪਤ ਹੈ ਆਜ਼ਾਦੀ ਸ਼ਬਦ ਅਰਥ ਹੈ ਕਿ ਇੱਕ ਵਿਅਕਤੀ ਨੂੰ ਵਿਚਾਰ ਪ੍ਰਗਟਾਵੇ ਵਿਸ਼ਵਾਸ ਧਰਮ ਅਤੇ ਪੂਜਾ ਦੀ ਆਜ਼ਾਦੀ ਸਤਾਵਨਾ ਵਿੱਚ ਨ્યાਇ ਤੇ ਆਜ਼ਾਦੀ ਸ਼ਬਦ ਤੋਂ ਕੀ ਭਾਵ ਹੈ ਇਹ ਦੱਸਿਆ ਗਿਆ ਹੈ ਆਜ਼ਾਦੀ ਵਿਅਕਤੀ ਵਿਚਾਰ ਪਕਟਾਵਾ ਕਰ ਸਕਦਾ ਹੈ ਸੋਚ ਸਕਦਾ ਹੈ ਪਸਤਾਵਨਾ ਵਿੱਚ ਸਮਾਨਤਾ ਤੋਂ ਭਾਵ ਸਾਰੇ ਨਾਗਰਿਕਾਂ ਨੂੰ ਬਰਾਬਰ ਸਥਿਤੀਆਂ ਜਾਂ ਸ਼ਰਤਾਂ ਦੇ ਵਿੱਚ ਬਰਾਬਰ ਮੌਕੇ ਦਿੱਤੇ ਜਾਣਗੇ ਸਮਾਨਤਾ ਕਿ ਹਰ ਤਰ੍ਹਾਂ ਦੇ ਜਿਹੜੀ ਸਰਕਾਰੀ ਨੌਕਰੀਆਂ ਨੇ ਜਾਂ ਕਿਸੇ ਤਰ੍ਹਾਂ ਦੀਆਂ ਹੋਰ ਸਥਿਤੀਆਂ ਨੇ ਉਹਨਾਂ ਚ ਉਹਨਾਂ ਨੂੰ बराबर ਦਾ ਅਧਿਕਾਰ ਹੈ। ਪਸਤਾਵਨਾ ਦੇ ਅੰਤ ਵਿੱਚ ਪਸਤਾਵਨਾ ਨੂੰ ਅਪਣਾਉਣ ਤੇ ਲਾਗੂ ਕਰਨ ਦੀ ਮਿਤੀ ਦਾ ਜ਼ਿਕਰ ਹੈ। ਸੰਵਿਧਾਨ ਸਭਾ ਨੇ 26 ਨਵੰਬਰ 1949 ਈਸਵੀ ਨੂੰ ਪਸਤਾਵਨਾ ਨੂੰ ਅਪਣਾਉਣ, ਲਾਗੂ ਕਰਨ ਅਤੇ ਸਮਰਪਿਤ ਕਰਨ ਦਾ ਵਚਨ ਕੀਤਾ ਜਾਂ ਸਮਰਪਿਤ ਕੀਤਾ। ਪਸਤਾਵਨਾ ਦੇ ਅੰਤ ਵਿੱਚ ਪਸਤਾਵਨਾ ਨੂੰ ਕਦੋਂ ਅਪਣਾਇਆ ਗਿਆ ਹੈ ਇਸ ਮਿਤੀ ਦਾ ਜਿਹੜਾ ਹੈ ਜ਼ਿਕਰ ਕੀਤਾ ਗਿਆ ਹੈ। ਪੰਡਤ ਠਾਕੁਰਦਾਸ ਭਾਗਰਵ ਨੇ ਕਿਹਾ ਹੈ ਕਿ ਪ੍ਰਸਤਾਵਨਾ ਭਾਰਤੀ ਸੰਵਿਧਾਨ ਦਾ ਅਨਮੋਲ ਹਿੱਸਾ ਹੈ ਇਸ ਨੂੰ ਭਾਰਤੀ ਸੰਵਿਧਾਨ ਦੀ ਕੁੰਜੀ ਵੀ ਕਿਹਾ ਜਾਂਦਾ ਹੈ ਭਾਰਤੀ ਸੰਵਿਧਾਨ ਦਾ ਦਿਲ ਵੀ ਕਿਹਾ ਜਾਂਦਾ ਹੈ ਸੋ ਪ੍ਰਸਤਾਵਨਾ ਸੰਵਿਧਾਨ ਦਾ ਇੱਕ ਅਨਮੋਲ ਹਿੱਸਾ ਹੈ ਜਿਸ ਨੂੰ ਸੰਵਿਧਾਨ ਦੇ ਸ਼ੁਰੂਆਤ ਦੇ ਵਿੱਚ ਰੱਖਿਆ ਗਿਆ ਹੈ ਸੰਯੁਕਤ ਰਾਜ ਅਮਰੀਕਾ ਦਾ ਸਵਿਧਾਨ ਵਿਸ਼ਵ ਦਾ ਪਹਿਲਾ ਲਿਖਤੀ ਸਵਿਧਾਨ ਸੀ ਜਿਸ ਦੇ ਆਰੰਭ ਦੇ ਵਿੱਚ ਪਸਤਾਵਨਾ ਸ਼ਾਮਲ ਕੀਤੀ ਗਈ। ਸੋ ਪਸਤਾਵਨਾ ਦਾ ਜੋ ਹੈ ਅਸੀਂ ਸੰਯੁਕਤ ਰਾਜ ਅਮਰੀਕਾ ਤੋਂ ਪਸਤਾਵਨਾ ਗ੍ਰਹਿਣ ਕੀਤੀ ਹੈ ਤੇ ਜਿੱਥੇ ਲਿਖਤੀ ਰੂਪ ਵਿੱਚ ਸਵਿਧਾਨ ਦੇ ਆਰੰਭ ਵਿੱਚ ਲਿਖੀ ਗਈ ਸੀ ਤਾਂ ਉਸੇ ਤਰ੍ਹਾਂ ਅਸੀਂ ਵੀ ਜਿਹੜੀ ਪਸਤਾਵਨਾ ਹੈ ਸਵਿਧਾਨ ਦੇ ਸ਼ੁਰੂਆਤੀ ਲਿਖੀ ਗਈ ਹੈ। ਸਵਿਧਾਨ ਸਭਾ ਦੇ ਮੈਂਬਰ ਸ਼ੀਰੀ ਕੇ ਆਮ ਮੁੰਸ਼ੀ ਪ੍ਰਸਤਾਵਨਾ ਨੂੰ ਸੰਵਿਧਾਨ ਦੀ ਰਾਜਨੀਤਿਕ ਜਨਮkundli ਮੰਨਦੇ ਹਨ ਪ੍ਰਸਤਾਵਨਾ ਨੂੰ ਰਾਜਨੀਤਿਕ ਜਨਮkundli ਮੰਨਦੇ ਹਨ ਕਈ ਇਸ ਨੂੰ ਸੰਵਿਧਾਨ ਦਾ ਦਿਲਵੀ ਕਹਿੰਦੇ ਹਨ ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੰਵਿਧਾਨ ਦੀ ਪ੍ਰਸਤਾਵਨਾ ਕੀ ਹੈ ਪਹਿਲਾਂ ਤਾਂ ਪੂਰੀ ਪ੍ਰਸਤਾਵਨਾ ਦੇ ਬਾਰੇ ਦੱਸਿਆ ਕਿ ਸੰਵਿਧਾਨਾ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਕੀ ਲਿਖਿਆ ਗਿਆ ਹੈ ਫੇਰ ਇਸ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਜਿਹੜੇ ਕਿ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਹਨ ਉਹਨਾਂ ਦੇ ਬਾਰੇ ਮੈਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕੀਤਾ ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube ਚੈਨਲ ਪੰਜਾਬੀ ਵਾਲੇ ਪੈਂਜੀ ਨੂੰ ਸਬਸਕ੍ਰਾਈਬ ਕਰ ਚੈਨਲ ਨੌਲੇਜ ਕਰੰਟ ਅਫੇਅਰ ਪੰਜਾਬੀ ਸਵਿਖ ਸਹੀ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰਕੇ ਆਪਣੀ ਪ੍ਰੀਖਿਆ ਦੀ ਤਿਆਰੀ ਕਰੋ ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਪੈਂਜੀ ਦੇ ਨਾਮ ਤੇ ਚੱਲ ਰਿਹਾ ਹੈ ਮੇਰੇ ਇਹ ਸਪੇਸ ਨੂੰ ਲਾਈਕ ਫੋਲੋ ਅਤੇ ਸ਼ੇਅਰ ਜੁੜ ਕਰੋ ਜੀ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ ਧੰਨਵਾਦ